ਬਹੁਤ ਘੱਟ ਲੋਕ ਜਾਣਦੇ ਨੇ ਕਿ sidhumoosewala ਨਾਲ ਤੁਹਾਡੀ ਬਹੁਤ ਚੰਗੀ ਦੋਸਤੀ ਸੀ, ਬਹੁਤ ਤੁਸੀਂ ਟਾਈਮ ਇਕੱਠੇ ਸਪੈਂਡ ਕਰਦੇ ਸੀ।
ਹਾਂ ਹਾਂ।
ਕਿਵੇਂ ਇਸ ਦੋਸਤੀ ਦੀ ਸ਼ੁਰੂਆਤ ਹੋਈ?
ਸਾਡੀ ਹੋਈ ਜੀ ਮੇਰੇ,
ਜਦੋਂ ਇਹ ਕਤਲ ਹੋਇਆ ਸਿੱਧੂ ਦਾ, ਉਸ ਇਨਸੀਡੈਂਟ ਨੇ ਤੁਹਾਨੂੰ ਕਿੰਨਾ ਝੰਜੋੜਿਆ?
ਮੈਂ ਬਾਹਰ ਸੀਗਾ ਜੀ ਤੇ ਮੈਂ ਮਤਲਬ ਮੈਨੂੰ ਭੇਜਿਆ ਹੀ ਉਸੇ ਚੀਜ਼ ਕਰਕੇ ਸੀਗਾ, ਕਿਉਂਕਿ ਜਦੋਂ ਸਿੱਧੂ ਦੀ ਸਿਕਿਉਰਿਟੀ ਵਿਡਰਾਅ ਹੋਈ ਹੈ ਤੇ ਉਸ ਤੋਂ 4 ਦਿਨ ਪਹਿਲਾਂ ਪਹਿਲੀ ਲਿਸਟ ਜਿਹੜੀ ਆਈ ਸੀ, ਉਹ 'ਚ ਸਭ ਤੋਂ ਉੱਪਰ ਮੇਰਾ ਨਾਮ ਲਿਖਿਆ ਸੀ।
ਪੰਜਾਬ 'ਚ ਤਾਂ ਕਾਂਗਰਸ ਜ਼ੋਰਦਾਰ ਤਰੀਕੇ ਨਾਲ ਚੁੱਕ ਸਕਦੀ ਸੀ ਇਸ ਮੁੱਦੇ ਨੂੰ, ਕਿ ਕਾਂਗਰਸ ਨੇ ਚੁੱਕਿਆ ਜਾਂ sidhumoosewala ਦੇ ਪਰਿਵਾਰ ਨੂੰ ਸਿਰਫ ਵਰਤਿਆ?
ਦੇਖੋ ਜੀ, ਕਾਂਗਰਸ ਚੁੱਕਦੀ ਰਹੀ ਹੈ। ਜੇ sidhumoosewala ਲਈ ਇੰਨੇ ਲੋਕ ਉਹਦੀ ਬੈਕ ਤੇ ਅੱਜ ਦੀ ਡੇਟ 'ਚ ਨਾ ਹੁੰਦੇ ਤੇ ਇਹਨਾਂ ਨੇ, ਭਗਵੰਤ ਮਾਨ ਸਾਹਿਬ ਨੇ ਉਲਟਾ ਇਹਨਾਂ ਨੂੰ ਰੋਜ਼ ਮਜ਼ਾਕ ਕਰਿਆ ਕਰਨੇ ਸੀ। ਮੈਨੂੰ ਇੰਨੀ ਚੀਜ਼ ਦਾ ਭਰੋਸਾ ਹੈਗਾ, ਉਹ ਲੋਕ ਪਿੱਛੇ ਖੜ ਗਏ ਨੇ ਤਾਂ ਇਹ ਕੁਝ ਬੋਲ ਨਹੀਂ ਸਕਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਇਸ ਵਕਤ ਅਸੀਂ ਗੁਰਦਾਸਪੁਰ 'ਚ ਖੜੇ ਹਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਘਰ, ਤੇ ਨਾਲ ਸਾਡੇ ਨੇ ਰੰਧਾਵਾ ਸਾਹਿਬ ਦੇ ਬੇਟੇ ਉਦੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅਸੀਂ ਲਗਾਤਾਰ ਉਹਨਾਂ ਦੀ ਤਸਵੀਰਾਂ, ਵੀਡੀਓਜ਼ ਦੇਖ ਰਹੇ ਹਾਂ ਕਿ ਲਗਾਤਾਰ ਉਹ ਪ੍ਰਚਾਰ ਕਰ ਰਹੇ ਨੇ ਆਪਣੇ ਪਿਤਾ ਦੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ। ਤੇ ਗੁਰਦਾਸਪੁਰ ਦਾ ਮਾਹੌਲ ਕੀ ਕਹਿ ਰਿਹਾ, ਹਵਾ ਕੀ ਕਹਿ ਰਹੀ ਹੈ, ਇਹਨਾਂ ਤੋਂ ਹੀ ਜਾਣਦੇ ਆ। ਸਤਿ ਸ਼੍ਰੀ ਅਕਾਲ ਉਦੇ, ਬਹੁਤ ਬਹੁਤ ਸਵਾਗਤ Punjab Tak ਤੇ ਤੁਹਾਡਾ। ਤੇ ਕਿਵੇਂ ਦਾ ਚੱਲ ਰਿਹਾ ਹੈ ਤੁਹਾਡਾ ਕੈਂਪੇਨ?
ਇਸ ਸਮੇਂ ਜੀ ਵੇਖੋ, ਜਦੋਂ ਤੋਂ ਰੰਧਾਵਾ ਸਾਹਿਬ ਨੂੰ ਟਿਕਟ ਮਿਲੀ ਸੀਗੀ ਤੇ ਪੂਰੇ ਹਲਕੇ 'ਚ, ਕਿਉਂਕਿ ਪਹਿਲਾਂ ਫਤਿਹਗੜ੍ਹ ਚੂੜੀਆਂ ਤੋਂ ਮੇਰੇ ਗ੍ਰੈਂਡਫਾਦਰ ਤੇ ਇਲੈਕਸ਼ਨ ਲੜਦੇ ਆਏ ਨੇ, ਇੱਥੇ ਇਹਨਾਂ ਨੂੰ 3 ਵਾਰੀ ਲਗਾਤਾਰ ਹੋ ਗਈ ਇਲੈਕਸ਼ਨ ਜਿੱਤੇ, ਤੇ ਲੋਕਾਂ 'ਚ ਜਿਹੜਾ ਮਾਹੌਲ ਹੈ, ਬੜੀ ਖੁਸ਼ੀ ਇੱਕੋ ਦਮ ਆਈ ਸੀਗੀ ਤੇ ਸਾਨੂੰ ਉਮੀਦ ਹੈ ਕਿ ਲੋਕਾਂ ਨੇ ਪੂਰਾ ਭਰੋਸਾ ਰੰਧਾਵਾ ਸਾਹਿਬ ਤੇ ਦੇਣਾ।
ਹੂੰ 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 ਤੇ ਉਹ ਤਾਂ ਵਿਧਾਇਕ ਨੇ ਡੇਰਾ ਬਾਬਾ ਨਾਨਕ ਤੋਂ, ਤੇ ਜਦੋਂ ਐਮਪੀ ਦੀ ਟਿਕਟ ਦੀ ਗੱਲ ਹੋਈ ਤੇ ਵਿੱਚੋਂ ਪਾਰਟੀ ਚੋਂ ਜਾਂ ਤੁਹਾਡੇ ਪਰਿਵਾਰ ਚੋਂ ਇਹ ਗੱਲ ਨਹੀਂ ਉੱਠੀ ਕਿ ਤੁਹਾਨੂੰ ਟਿਕਟ ਦੇ ਦਿੱਤੀ ਜਾਏ ਕਿ ਤੁਸੀਂ ਐਮਪੀ ਦੀ ਚੋਣ ਲੜ ਲਓ, ਵਿਧਾਇਕ ਨੇ, ਤੁਸੀਂ ਐਮਪੀ ਦੀ ਦੌੜ 'ਚ ਸ਼ਾਮਲ ਹੋ ਜਾਓ?
ਨਹੀਂ ਜੀ, ਅਜੇ ਕਾਫੀ ਟਾਈਮ ਵਰਕਰੀ ਕਰਨੀ ਹੈ। ਕਾਂਗਰਸ ਦੇ ਵਰਕਰ ਬਣ ਕੇ ਅਜੇ ਮੈਨੂੰ 7-8 ਸਾਲ ਹੋਏ ਆ, ਇਸ ਤੋਂ ਬਾਅਦ ਅਜੇ ਕਰਾਂਗੇ, ਉਸ ਤੋਂ ਬਾਅਦ ਇਹੋ ਜਿਹੀ ਚੀਜ਼ ਦੀ ਮੰਗ ਰੱਖਾਂਗੇ।
ਅਜੇ ਇਹੋ ਜਿਹੀ ਕੋਈ ਡਿਮਾਂਡ ਨਹੀਂ ਹੈ ਨਾ, ਪਰਿਵਾਰ ਵੱਲੋਂ ਕੋਈ ਡਿਮਾਂਡ ਨਹੀਂ ਆਈ?
ਨਹੀਂ, ਬਿਲਕੁਲ ਨਹੀਂ, ਨਹੀਂ, ਨਹੀਂ। ਮੇਰੇ ਪਰਿਵਾਰ ਕਹਿੰਦਾ ਪਹਿਲਾਂ, ਅਜੇ ਮੈਨੂੰ ਅਹੁਦਾ ਵੀ ਅੱਜ ਤੱਕ ਕੋਈ ਨਹੀਂ ਮਿਲਿਆ ਕਾਂਗਰਸ ਪਾਰਟੀ ਦੇ ਅੰਦਰ ਵੀ।
ਹੂੰ
ਉਹ ਕਹਿੰਦੇ ਪਹਿਲਾਂ ਗਰਾਊਂਡ ਵਰਕ ਕਰੀਦਾ, ਲੋਕਾਂ ਥੱਲੋਂ ਉੱਠ ਕੇ ਉੱਪਰ ਆਈਦਾ, ਫਿਰ ਲੀਡਰ ਬਣੀਦਾ।
ਹੂੰ ਹੂੰ ਪਰ ਹੈ ਮਤਲਬ ਤੁਹਾਡੀ ਇਹ ਇੱਛਾ ਹੈ ਕਿ ਅੱਗੇ ਕਰਨੀ ਹੈ ਲੀਡਰੀ?
ਬਿਲਕੁਲ ਜੀ, ਮੈਨੂੰ ਸੇਵਾ ਦਾ ਸ਼ੌਂਕ ਹੈ, ਮੈਨੂੰ ਆਪਣੇ ਹਲਕੇ ਨੂੰ ਸਜਾਉਣ ਦਾ, ਲੋਕਾਂ ਨਾਲ ਮਿਲਣ ਦਾ, ਮੈਨੂੰ ਉਸ ਚੀਜ਼ ਦਾ ਸ਼ੌਂਕ ਹੈ। ਉਹ ਭਾਵੇਂ ਟਿਕਟ ਮਿਲ ਕੇ ਹੋਵੇ ਚਾਹੇ ਬਿਨਾਂ ਟਿਕਟ ਦੇ ਹੋ ਜਾਵੇ, ਮੈਨੂੰ ਕੋਈ ਪ੍ਰੋਬਲਮ।
ਤੇ ਬਾਕੀ ਬੀਜੇਪੀ ਦਾ ਕਿੰਨਾ ਕੁ ਆਧਾਰ ਹੈ ਤੇ ਗੁਰਦਾਸਪੁਰ 'ਚ, ਕਿਉਂਕਿ ਸਟਰੋਂਗ ਹੋਲਡ ਬੀਜੇਪੀ ਦਾ ਮੰਨਿਆ ਜਾਂਦਾ ਹੈ। ਸਨੀ ਦਿਓਲ ਇੱਥੋਂ ਜਿੱਤਦੇ ਨੇ, ਵਿਨੋਦ ਖੰਨਾ ਜਿੱਤਦੇ ਆਏ ਨੇ, ਵਿੱਚੋਂ ਪ੍ਰਤਾਪ ਬਾਜਵਾ ਵੀ ਜਿੱਤੇ, ਸੁਨੀਲ ਜਾਖੜ ਵੀ ਜਿੱਤੇ, ਪਰ ਫਿਰ ਵੀ ਕਿਵੇਂ ਦੇਖਦੇ ਹੋ ਤੁਸੀਂ?
ਜਿਹੜਾ ਮੇਨਲੀ ਜਾਖੜ ਸਾਹਿਬ ਤੇ ਚਲੋ ਬਾਈ ਇਲੈਕਸ਼ਨ ਜਿੱਤ ਕੇ ਗਏ ਸੀਗੇ, ਤੇ ਉਸ ਤੋਂ ਇਲਾਵਾ ਸਨੀ ਦਿਓਲ ਜੀ ਜਿਹੜਾ ਜਿੱਤ ਕੇ ਗਏ ਨੇ, ਉਹ ਸੀਗਾ ਕਿ ਇੱਕ ਐਕਟਰ ਦੇ ਤੌਰ ਤੇ ਲੋਕਾਂ ਨੇ ਵੋਟਾਂ ਪਾਤੀਆਂ ਸੀ, ਕਿਉਂਕਿ ਜੱਟ ਫੇਸ ਐਕਟਿੰਗ 'ਚ ਬਹੁਤ ਘੱਟ ਸੀਗੇ ਤੇ ਉਹਨਾਂ ਦੇ ਕਰਕੇ ਉਹਨਾਂ ਨੂੰ ਜਿਹੜੀ ਮੇਨ ਵੋਟਾਂ ਉਦੋਂ ਪਈਆਂ ਸੀਗੀਆਂ, ਕਿਉਂਕਿ ਆਪਣੇ ਲੋਕਾਂ ਨੂੰ ਬਹੁਤ ਸ਼ੌਂਕ ਹੁੰਦਾ ਕਿ ਕੋਈ ਜੱਟ ਐਕਟਰ ਆਇਆ, ਇਹਨੂੰ ਅਸੀਂ ਜਿਤਾ ਕੇ ਭੇਜਾਂਗੇ।
ਹੂੰ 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 ਹੂੰ
ਪਰ ਐਤਕੀ ਜਿਹੜੀ ਹਵਾ ਬਿਲਕੁਲ ਹੀ ਪਲਟ ਗਈ ਹੈ, ਕਿਉਂਕਿ 5 ਸਾਲ 'ਚ ਇੱਕ ਮਿੰਟ ਵੀ ਸਨੀ ਦਿਓਲ ਜੀ ਹੋਰਾਂ ਨੇ ਪੈਰ ਨਹੀਂ ਧਰਿਆ ਜ਼ਮੀਨ ਤੇ।
ਵੈਸੇ ਜਿੰਨਾ ਉਹਨਾਂ ਨੇ ਪ੍ਰਚਾਰ ਕੀਤਾ ਸੀ ਉਦੋਂ ਹੀ ਜ਼ਿਆਦਾ ਦਿਖੇ, ਉਸ ਤੋਂ ਬਾਅਦ ਜ਼ਿਆਦਾ ਦਿਖੇ ਨਹੀਂ, ਲੋਕ ਸ਼ਿਕਾਇਤ ਕਰਦੇ ਨੇ ਉਹਨਾਂ ਦੀ।
ਜਦੋਂ ਐਮਪੀ ਬਣ ਕੇ ਗਏ ਹੈ, ਇਹਨਾਂ ਨੇ ਨਾਲ ਦੀ ਨਾਲ ਪਹਿਲੇ ਦਿਨ ਆਪਣਾ ਮੈਨੂੰ ਲੱਗਦਾ ਅੱਗੇ ਐਡਵਾਈਜ਼ਰ ਕਿਸੇ ਨੂੰ ਲਗਾ ਦਿੱਤਾ, ਕੋਈ ਗੁਰਪ੍ਰੀਤ ਸਿੰਘ ਜੀ ਹੋਰੀ ਸੀਗੇ। ਉਸ ਤੋਂ ਬਾਅਦ ਇੱਕ ਦਿਨ ਵੀ ਇੱਥੇ ਪੈਰ ਨਹੀਂ ਰੱਖਿਆ। ਸਾਡੇ ਹਲਕੇ 'ਚੋਂ ਵੀ ਜਿਹੜਾ ਇਸ ਵਾਰੀ ਉਹਦਾ ਰੋਸ ਜਿਹੜਾ ਵੇਖਣ ਨੂੰ ਮਿਲਿਆ, ਸਾਡੇ ਹਲਕੇ 'ਚ ਬੀਜੇਪੀ ਨੂੰ ਜਿਹੜੇ ਕੈਂਡੀਡੇਟ ਖੜੇ ਹੋਏ ਸੀ ਉਹਨਾਂ ਨੂੰ ਮੈਨੂੰ ਲੱਗਦਾ 1000 ਤੋਂ ਵੀ ਘੱਟ ਵੋਟ ਪਈ।
ਤੇ ਇੱਧਰ ਆਮ ਆਦਮੀ ਪਾਰਟੀ ਦੀ ਬਦਲਾਅ ਦੀ ਹਵਾ ਤਾਂ ਚੱਲੀ ਹੈ ਤੇ 2024 ਚ ਚੱਲੂਗੀ? ਸ਼ੈਰੀ ਕਲਸੀ ਕਿੰਨੇ ਮਜ਼ਬੂਤ ਉਮੀਦਵਾਰ ਨੇ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਮਤਲਬ ਕਿਸੇ ਮੁੱਦੇ ਦੇ ਆਧਾਰ ਤੇ ਕੋਈ ਕੰਮ ਕੀਤਾ ਹੋਵੇ, ਉਹਦੇ ਆਧਾਰ ਤੇ ਵੋਟਾਂ ਮੰਗਣ ਜਾਣੀਆਂ ਚਾਹੀਦੀਆਂ, ਕਿਉਂਕਿ ਹੁਣ ਜਿਹੜੀ ਅਗਲੀ ਪੀੜ੍ਹੀ ਆ ਗਈ ਹੈ, ਆਪਾਂ ਨੂੰ ਗੱਲੀ ਬਾਤੀ ਆਪਾਂ ਭਰੋਸਾ ਨਹੀਂ ਕਰ ਸਕਦੇ, ਕਿਉਂਕਿ ਬਜ਼ੁਰਗਾਂ ਤੋਂ ਸੁਣਦੇ ਆਏ ਉਹਨੇ ਆਹ ਵਾਅਦਾ ਕੀਤਾ, ਉਹਨੇ ਆਹ ਵਾਅਦਾ ਕੀਤਾ, ਉਹ ਚੀਜ਼ ਖਤਮ ਹੋ ਚੁੱਕੀ ਹੈ।
ਪਰ ਨਹੀਂ, ਉਹ ਕਹਿੰਦੇ ਅਸੀਂ ਬਿਜਲੀ ਮਾਫ ਕੀਤੀ ਹੈ, ਬਿਜਲੀ ਦੇ ਬਿੱਲ ਨਹੀਂ ਆਉਂਦੇ ਤੇ ਹੋਰ ਵੀ ਅਸੀਂ ਬਥੇਰੇ ਕੰਮ ਕੀਤੇ ਨੇ ਐਜੂਕੇਸ਼ਨ ਦੇ ਖੇਤਰ 'ਚ, ਸਿਹਤ ਦੇ ਖੇਤਰ 'ਚ, ਮੁਹੱਲਾ ਕਲੀਨਿਕ, ਸਕੂਲ ਆਫ ਸਕੂਲਸ ਉਹਨਾਂ ਨੇ ਬਣਾਏ ਨੇ।
ਦੇਖੋ ਜੀ, ਜਿਹੜੇ ਆਹ ਕੰਮ ਨੇ ਇਹ ਗਿਣਾਏ ਨੇ ਮੁੱਖ ਮੰਤਰੀ ਸਾਹਿਬ ਨੇ, ਉਹ ਹੈਗੀ ਇੱਕ ਹਵਾ 'ਚ ਕੀਤੀ ਹੋਈ ਗੱਲ, ਕਿਉਂਕਿ ਬਿਜਲੀ ਤੇ ਚੰਨੀ ਸਾਹਿਬ ਵੀ ਮਾਫ ਕਰਕੇ ਗਏ ਸੀਗੇ, ਉਹਨਾਂ ਨੂੰ ਸਿਰਫ ਕੈਰੀ ਔਨ ਕੀਤਾ ਇਹਨਾਂ ਨੇ ਤਾਂ ਨਾਮ ਆਪਣਾ ਲਾ ਲਿਆ। ਸਕੂਲ ਆਫ ਐਮੀਨੈਂਸ 'ਚ ਸਿਰਫ ਇੱਕ ਬੋਰਡ ਲਾ ਕੇ ਇਹਨਾਂ ਨੇ ਕਹਿਤਾ ਕਿ ਇਹ ਜੀ ਟੌਪ ਦੇ ਸਕੂਲ ਬਣ ਗਏ।
ਨਹੀਂ, ਕਈ ਸਕੂਲ ਤਾਂ ਉਹਨਾਂ ਨੇ ਮਤਲਬ ਸ਼ੁਰੂ ਤੋਂ ਬਣਾਏ ਨੇ, ਮਤਲਬ ਖਾਲੀ ਗਰਾਊਂਡ ਤੇ ਉਹਨਾਂ ਨੇ ਸਕੂਲ ਬਣਾਏ ਲੁਧਿਆਣਾ 'ਚ ਐਸੇ ਸਕੂਲ ਨੇ।
ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣਾ ਜੀ, ਆਹ ਸਾਹਮਣੇ ਜਾਇਓ, ਧਾਰੋਵਾਲੀ ਦਾ ਸਕੂਲ ਹੈ, ਉਹਨਾਂ ਦਾ ਸਕੂਲ ਆਫ ਐਮੀਨੈਂਸ ਇੱਕ ਵੀ ਇਹਦਾ ਮੁਕਾਬਲਾ ਕਰਕੇ ਦਿਖਾ ਦਿਓ। ਤੇ ਇਹ ਬਹੁਤ ਪਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ ਹੁੰਦਾ ਸੀ ਤੇ ਉਹਦੇ ਵਿੱਚ ਇਹ ਮੇਰੇ ਗ੍ਰੈਂਡਫਾਦਰ ਦੇ ਟਾਈਮ ਤੇ ਬਣਿਆ।
ਤੇ ਇਹ ਸਕੂਲ ਕਿੰਨੇ ਬਣਾਇਆ?
ਫਿਰ ਹੁਣ ਮੇਰੇ ਫਾਦਰ ਨੇ ਜਦੋਂ ਮਿਨਿਸਟਰ ਬਣੇ ਉਦੋਂ ਇਹਨੂੰ ਕੈਰੀ ਆਊਟ ਕੀਤਾ, ਪੂਰਾ 12th ਤੱਕ ਬਣਾਇਆ। ਗਰਾਊਂਡ ਦੇਖੋਗੇ ਤੁਸੀਂ ਜਾ ਕੇ ਚੰਡੀਗੜ੍ਹ ਅੜ ਕੇ ਸਕੂਲ ਬਿਲਕੁਲ ਤੁਸੀਂ ਦੇਖੋਗੇ ਪਤਾ ਲੱਗੂਗਾ।
ਪਰ ਸਰਕਾਰੀ ਸਕੂਲ ਪ੍ਰਾਈਵੇਟ ਸਕੂਲ ਦਾ ਮੁਕਾਬਲਾ ਕਰਦੇ ਨੇ?
ਦੇਖੋ ਜੀ, ਇੱਥੇ ਤੇ ਬਿਲਕੁਲ ਕਰਦੇ ਨੇ।
ਤੇ ਤੁਸੀਂ ਪੜ੍ਹੇ ਇੱਥੇ, ਤੁਸੀਂ ਸੋਚਿਆ, ਤੁਹਾਡੀ ਫੈਮਿਲੀ ਨੇ ਸੋਚਿਆ ਕਿ ਤੁਹਾਨੂੰ ਇਸ ਸਕੂਲ 'ਚ ਪਏ?
ਨਹੀਂ, ਮੈਂ ਪੜ੍ਹਿਆ ਸ਼ਿਮਲੇ, ਮੇਰੇ ਘਰ ਦੇ ਮੇਰੇ ਦੂਰ ਰੱਖਣਾ ਚਾਹੁੰਦੇ ਸੀ ਤਾਂ ਮੈਂ ਹੋਸਟਲ 'ਚ ਆਪਣੀ ਸਾਰੀ ਲਾਈਫ ਰਹੀ।
ਹੂੰ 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 ਤੇ ਬਾਕੀ ਅਸੀਂ ਹੋਰ ਪਾਰਟੀਆਂ ਦੀ ਗੱਲ ਕਰੀਏ ਤੇ ਕਿਵੇਂ ਦੇਖਦੇ ਹੋ ਆਜ਼ਾਦ ਉਮੀਦਵਾਰ ਕੋਈ ਇੱਥੋਂ, ਕਿਉਂਕਿ ਆਜ਼ਾਦ ਉਮੀਦਵਾਰ ਵੀ ਇੱਕ ਵੱਡਾ ਹੋਲਡ ਰੱਖਦੇ ਨੇ। ਮੈਂ ਅੰਮ੍ਰਿਤਪਾਲ ਦੀ ਗੱਲ ਕਰਦੀ ਖਡੂਰ ਸਾਹਿਬ ਤੋਂ, ਇੱਥੋਂ ਕੋਈ ਐਸੇ ਆਜ਼ਾਦ ਉਮੀਦਵਾਰ ਜੋ ਕਾਂਗਰਸ ਨੂੰ ਟੱਕਰ ਦੇ ਰਹੇ ਹੋਣ?
ਹਾਂਜੀ। ਨਹੀਂ ਜੀ, ਆਜ਼ਾਦ ਉਮੀਦਵਾਰ ਇੱਥੇ ਕੋਈ ਨਹੀਂ ਗੇ, ਕਿਉਂਕਿ ਇੱਥੇ ਸ਼ੁਰੂ ਤੋਂ ਜਿਹੜਾ ਮਤਲਬ ਅਸਲ ਫਾਈਟ ਜਿਹੜੀ ਚੱਲਦੀ ਆਈ ਹੈ ਉਹ ਆਈ ਹੈ ਕਿ ਕਾਂਗਰਸ ਤੇ ਅਕਾਲੀ ਦਲ ਦੀ ਹੁੰਦੀ ਰਹੀ ਸੀ, ਤੇ ਅਕਾਲੀ ਦਲ ਹੁਣ ਬਿਲਕੁਲ ਹੀ ਇਸ ਏਰੀਏ 'ਚ ਖਤਮ ਮੰਨਿਆ ਜਾਂਦਾ ਇੱਥੋਂ ਦੇ।
ਹੂੰ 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 ਕਿਉਂ ਚੀਮਾ ਸਾਹਿਬ ਲਗਾਤਾਰ ਪ੍ਰਚਾਰ ਕਰ ਰਹੇ ਨੇ, ਸੁਖਬੀਰ ਬਾਦਲ ਵੀ ਰੈਲੀਆਂ ਕਰ ਰਹੇ ਨੇ, ਭਾਸ਼ਣ ਦੇ ਰਹੇ ਨੇ, ਕਨਵਿੰਸ ਹੋਣਗੇ ਗੁਰਦਾਸਪੁਰ ਦੇ ਲੋਕ?
ਨਹੀਂ ਜੀ, ਦੇਖੋ ਇਹਨਾਂ ਕੋਲੋਂ ਮੀਟਿੰਗ ਨਹੀਂ ਪੂਰੀਆਂ ਇੱਥੇ ਕੀਤੀਆਂ ਜਾ ਰਹੀਆਂ, ਪਰ ਹੈ ਬਹੁਤ ਹੀ ਮਤਲਬ ਚੰਗਾ ਨਹੀਂ ਲੱਗਦਾ ਵੇਖ ਕੇ ਕਿ ਏਡੀ ਵੱਡੀ ਪਾਰਟੀ ਖਤਮ ਹੋ ਰਹੀ ਹੈ, ਪਰ ਅਸਲ ਸੱਚਾਈ ਆਹੀ ਹੈ ਕਿ ਜੋ ਨਹੀਂ, ਮੈਂ ਅਸਲ ਗੱਲ ਮੈਂ ਦੱਸੂੰਗਾ ਕਿ ਜਿਹੜਾ ਅਕਾਲੀ ਵਰਕਰ ਹੁੰਦੇ ਸੀਗੇ ਉਹ ਸਭ ਤੋਂ ਸਟਰੋਂਗ ਮੰਨੇ ਜਾਂਦੇ ਹੁੰਦੇ ਸੀ।
ਚੰਗਾ ਨਹੀਂ ਲੱਗਦਾ ਤੁਹਾਨੂੰ, ਬੁਰਾ ਲੱਗਦਾ ਉਹਨਾਂ ਵੱਲ ਦੇਖ ਕੇ?
ਕਾਂਗਰਸ ਵਰਕਰ ਤੇ ਅਕਾਲੀ ਵਰਕਰ ਦੀ ਅਸਲ ਫਾਈਟ ਹੁੰਦੀ ਸੀ, ਪਰ ਵੇਖ ਕੇ ਅੱਜ ਫਿਰ ਚੰਗਾ ਨਹੀਂ ਲੱਗਦਾ ਕਿ ਐਡੀ ਤਗੜੀ ਪਾਰਟੀ ਰਹੀ ਹੋਵੇ ਤੇ ਅੱਜ ਖਤਮ ਹੋ ਗਈ ਹੈ ਬਿਲਕੁਲ।
ਤੇ ਤੁਹਾਨੂੰ ਯਕੀਨ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਜੀ ਇੱਥੋਂ ਜਿੱਤਣਗੇ?
ਬਿਲਕੁਲ ਜੀ, ਮੈਂ ਵੇਖਦਾ ਹਾਂ ਕਿਉਂਕਿ ਸਾਡੇ ਹਲਕੇ 'ਚ ਅਸੀਂ ਕੰਮ ਕਰਾਏ ਨੇ, ਹਰ ਪਿੰਡ 'ਚ ਕਰਾਏ ਨੇ।
ਹੂੰ ਹੂੰ ਹੂੰ
ਆਹ ਸਾਰੀਆਂ ਗਲੀਆਂ ਇੱਥੇ ਇਸ ਤੋਂ ਪਹਿਲਾਂ ਜਿਹੜੀ ਇੱਟ ਲੱਗੀ ਸੀ ਉਹ ਮੇਰੇ ਗ੍ਰੈਂਡਫਾਦਰ ਟਾਈਮ ਤੋਂ 30 ਸਾਲ ਪਹਿਲਾਂ ਲੱਗੀ ਸੀ।
ਹੂੰ ਹੂੰ
ਉਸ ਤੋਂ ਬਾਅਦ ਰੰਧਾਵਾ ਸਾਹਿਬ ਨੇ ਆ ਕੇ ਆਹ ਸਾਰੀਆਂ ਟਾਈਲਾਂ ਲਵਾਈਆਂ। ਤੇ ਇਹ ਸਿਰਫ ਸਾਡੀ ਗਲੀ ਦੀ ਗੱਲ ਨਹੀਂ ਗੀ, ਸਾਡੀ ਗਲੀ ਤੇ ਸਾਡੀ ਸੜਕ ਦਾ ਕੰਮ ਲਾਸਟ 'ਚ ਹੋਇਆ, ਅਖੀਰਲੇ 2 ਮਹੀਨਿਆਂ 'ਚ ਹੋਇਆ ਸੀਗਾ ਜੋ ਸਾਡੀ ਸਰਕਾਰ ਸੀ।
ਹੂੰ ਹੂੰ
ਬਾਕੀ ਸਾਰੇ ਪਿੰਡ ਅਸੀਂ ਕਰੀਬ 250 ਪਿੰਡ ਹੈ ਸਾਡੇ ਹਲਕੇ ਦਾ, ਸਾਰਿਆਂ 'ਚ ਟੋਟਲੀ ਜਿੰਨੇ ਕੰਮ ਪਿੰਡ ਦੇ ਸੀਗੇ ਸਾਰੇ ਕਰਾ ਦਿੱਤੇ।
ਹੂੰ ਹੂੰ ਤੇ ਡੇਰਾ ਬਾਬਾ ਨਾਨਕ ਤੋਂ ਐਸੇ ਕਿਹੜੇ ਕੰਮ ਰੰਧਾਵਾ ਸਾਹਿਬ ਦੇ ਤੁਸੀਂ ਗਿਣਾ ਰਹੇ ਹੋ ਕਿ ਲੋਕ ਉਹਨਾਂ ਨੂੰ ਵੋਟ ਕਰਨਗੇ?
ਦੇਖੋ ਜੀ, ਇੱਕ ਤਾਂ ਮੈਂ ਕਿਸੇ ਨੂੰ ਵੀ ਚੈਲੰਜ ਕਰਦਾ, ਕਿਉਂਕਿ ਮੈਂ ਕਟਾਰੂ ਚੱਕ ਸਾਹਿਬ ਜਿਹੜੇ ਇੱਥੋਂ ਦੇ ਮਿਨਿਸਟਰ ਨੇ, ਉਹਨਾਂ ਦੇ ਮੈਂ ਹਲਕੇ 'ਚ ਜਾ ਕੇ ਉਹਨਾਂ ਦੇ ਜਿਹੜੇ ਘਰ ਨੂੰ ਰੋਡ ਜਾਂਦੀ ਉਹ ਇੰਨੀ ਜ਼ਿਆਦਾ ਗੰਦੀ ਹੈ, ਤੇ ਮੈਂ ਉਹਨਾਂ ਨੂੰ ਚੈਲੰਜ ਕਰ ਲੈਂਦਾ, ਮੈਂ ਸ਼ਹਿਰੀ ਨੂੰ ਚੈਲੰਜ ਕਰਦਾ ਕਿ ਸਾਡੇ ਕਿਸੇ ਵੀ ਪਿੰਡ 'ਚ ਆ ਕੇ ਵਿਖਾ ਦਿਓ ਕਿ ਸਾਡੇ ਛੋਟੇ ਜਿੱਥੇ 50 ਵੋਟਾਂ ਦਾ ਵੀ ਪਿੰਡ ਹੈ ਉੱਥੇ ਵੀ ਕਿਤੇ 25-30 ਲੱਖ ਤੋਂ ਘੱਟ ਦਾ ਕੰਮ ਹੋਇਆ ਹੋਵੇ, ਕਿਉਂਕਿ ਅਸੀਂ ਕੰਮ ਦੇ ਆਧਾਰ 'ਤੇ ਵੋਟਾਂ ਲੈਣੀਆਂ।
ਹੂੰ ਹੂੰ
ਅਸੀਂ ਇੱਥੇ ਗੰਨਾ ਖੋਜ ਕੇਂਦਰ ਬਣਾਇਆ, ਇਹਨਾਂ ਨੇ ਉਹ ਬੰਦ ਕਰਤਾ। ਉੱਥੇ ਸੀਡ ਮਿਲਣਾ ਸੀ, ਝਾੜ ਵਧਣਾ ਗੰਨੇ ਦਾ, ਉਹ ਇਹਨਾਂ ਨੇ ਬੰਦ ਕਰਤਾ।
ਹੂੰ
ਅਸੀਂ ਸ਼ਿਵ ਮੰਦਰ ਪਾਰਕ ਪਹਿਲਾਂ ਜਿਹੜਾ ਕੰਮ ਕੀਤਾ ਸੀਗਾ, ਸ਼ਿਵ ਮੰਦਰ ਪਾਰਕ ਦੇ ਸਾਹਮਣੇ ਅਕਬਰ ਦੇ ਟਾਈਮ 'ਤੇ ਪਾਰਕ ਉਹ ਬਣਿਆ, ਬਹੁਤ ਮੰਨਿਆ ਹੋਇਆ ਪਾਰਕ ਉਹ ਮੰਦਿਰ ਹੈ, ਉਹਦੇ ਸਾਹਮਣੇ ਪਾਰਕ ਸੀ ਜਿਹੜਾ ਉੱਤੇ ਕਬਜ਼ੇ ਕੀਤੇ ਹੋਏ ਅਕਾਲੀਆਂ ਵੱਲੋਂ।
ਹੂੰ ਹੂੰ ਹੂੰ
ਮਤਲਬ ਚਲੋ ਅਕਾਲੀ ਨਾਮ ਨਹੀਂ ਲੈਂਦੇ, ਪਰ ਉਹਨਾਂ ਦੇ ਸਮੇਂ 'ਤੇ ਜੋ ਛਡਾ ਨਹੀਂ ਪਾਇਆ ਕਬਜ਼ੇ ਇੰਨਾ ਟਾਈਮ ਰਹਿੰਦੇ ਹੋਏ, ਤਾਂ ਇਹਦਾ ਮਤਲਬ ਕੋਈ ਉਹਨਾਂ ਦੇ ਵਿੱਚ ਹੋਊਗਾ।
ਹੂੰ
ਉਹਨਾਂ ਦੇ ਕਬਜ਼ੇ ਪਹਿਲੇ ਦਿਨ ਛਡਾ ਕੇ ਉੱਥੇ ਐਡਾ ਸੋਹਣਾ ਪਾਰਕ ਬਣਾਇਆ। ਗੁਰਦਾਸਪੁਰ, ਬਟਾਲਾ ਦੋਨੋਂ ਸ਼ੂਗਰ ਮਿੱਲਾਂ ਇਹਨਾਂ ਨੇ ਅਪਗ੍ਰੇਡ ਵੀ ਕੀਤੀਆਂ, ਉੱਥੇ ਐਥਨੋਲ ਦੇ ਪਲਾਂਟ ਲਏ, CBG plant ਲਏ, ਪਰਾਲੀ ਜਿਹਨੂੰ ਸਾੜਨੀ ਨਾ ਪਵੇ ਉੱਥੇ ਵੇਚ ਕੇ ਆਓ ਤੇ ਉੱਥੇ ਉਹਦੀ ਗੈਸ ਬਣਦੀ।
ਹੂੰ ਹੂੰ
ਅਸੀਂ ਉਹ ਵੀ ਕਰਦੇ ਰਹੇ। ਤੇ ਮਤਲਬ ਸਿਰਫ ਕੰਮ ਦੇ ਆਧਾਰ 'ਤੇ ਅਸੀਂ ਵੋਟਾਂ ਮੰਗਣੀ, ਜੇ ਤਾਂ ਕੰਮ ਕੀਤੇ ਹੋਣਗੇ ਅਸੀਂ ਰਿਪੋਰਟ ਕਾਰਡ ਲੈ ਕੇ ਜਾਵਾਂਗੇ ਲਿਖ ਕੇ, ਉਹ ਇਹਨਾਂ ਨੂੰ ਦੇਵਾਂਗੇ।
ਹੂੰ
ਸ਼ੈਰੀ ਜੀ ਹੋਰੀ ਭਗਵੰਤ ਮਾਨ ਦਾ ਰਿਪੋਰਟ ਕਾਰਡ ਲੈ ਕੇ ਆਏ।
ਹੂੰ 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 ਹੂੰ
ਤੁਸੀਂ ਆਪ ਦੱਸੋ, ਤੁਹਾਨੂੰ 2.5 ਸਾਲ ਹੋ ਗਏ ਨੇ ਕਿ MLA ਸਾਹਿਬ ਬਟਾਲੇ 'ਚ ਤੁਸੀਂ ਕਿਹੜਾ ਕੰਮ ਸ਼ੁਰੂ ਕਰਾਇਆ? ਪਿਛਲੇ ਕੰਮ ਤੁਸੀਂ ਗਿਣਾ ਦਿੰਦੇ ਹੋ, ਉਹ ਸ਼ੁਰੂ ਕਰਾਏ ਹੋਏ ਪਿਛਲੇ ਕੰਮਾਂ ਦਾ ਹੀ ਆਪਣੇ ਆਪ ਨੂੰ ਉਹ ਜਿਹੜਾ ਹੈ ਕ੍ਰੈਡਿਟ ਦਿੰਦੇ ਜਿਹੜੇ ਬਾਜਵਾ ਸਾਹਿਬ ਹੋਰਾਂ ਨੇ ਉੱਥੇ ਕਰਾਏ।
ਹੂੰ ਤਾਂ ਬਿਲਕੁਲ ਤੁਸੀਂ ਚੈਲੰਜ, ਤਾਂ ਬਿਲਕੁਲ ਇਹ ਹੋਈ ਪੋਲਿਟਿਕਸ ਦੀ ਗੱਲ। ਮੈਂ ਤੁਹਾਡੇ ਬਾਰੇ ਅਗਰ ਜਾਣਾ ਤੇ ਤੁਸੀਂ ਕੀ ਕਰ ਰਹੇ ਹੋ, ਪੜ੍ਹਾਈ ਕਰ ਰਹੇ ਹੋ ਤੁਸੀਂ?
ਹਾਂਜੀ, ਮੈਂ ਸਟੱਡੀ ਕਰ ਰਿਹਾ ਇਸ ਟਾਈਮ 'ਤੇ, ਫਾਈਨਲ ਈਅਰ ਹੈ ਮੇਰਾ ਵੈਸੇ, ਮਤਲਬ ਬੈਚਲਰਸ ਚੱਲ ਰਿਹਾ।
ਹੂੰ ਬੈਚਲਰਸ, ਬੈਚਲਰਸ ਦਾ ਫਾਈਨਲ ਈਅਰ ਹੈ।
ਹਾਂਜੀ,
ਤੇ ਪੋਲਿਟਿਕਸ ਕਦੋਂ ਤੱਕ ਤੁਸੀਂ ਜੁਆਇਨ ਕਰੋਗੇ?
ਪੋਲਿਟਿਕਸ ਜੁਆਇਨ ਹੀ ਹੈ ਜੀ, ਵਰਕਿੰਗ ਤੋਂ ਸ਼ੁਰੂ ਕਰੀਦਾ।
ਤੇ ਕਦੋਂ ਅਸੀਂ ਤੁਹਾਨੂੰ ਦੇਖਾਂਗੇ ਤੁਸੀਂ MLA ਜਾਂ MP ਦੀ ਚੋਣ 2027 ਚ ਅਸੀਂ ਦੇਖ ਸਕਦੇ ਹਾਂ? ਤੁਸੀਂ ਇਹੋ ਜਿਹੀ ਕੋਈ ਡਿਮਾਂਡ?
ਨਹੀਂ ਜੋ ਨਹੀਂ, ਡਿਮਾਂਡ ਮੇਰੀ ਕੋਈ ਨਹੀਂ। ਜਿਵੇਂ ਰੰਧਾਵਾ ਸਾਹਿਬ ਨੂੰ ਫੋਨ ਆਇਆ ਸੀਗਾ ਸੋਨੀਆ ਜੀ ਦਾ, ਰਾਹੁਲ ਜੀ ਦਾ, ਕਿ it's an order ਕਿ ਇਲੈਕਸ਼ਨ ਲੜਨੀ ਪਊਗੀ।
ਹੂੰ
ਜੇ ਉਹੋ ਜਿਹਾ ਆਰਡਰ ਆਊਗਾ ਤਾਂ ਫਿਰ ਲੜਾਂਗੇ, ਨਹੀਂ ਤੇ ਕੋਈ ਡਿਮਾਂਡ ਨਹੀਂ।
ਪਰ ਹੈ ਤੁਸੀਂ ਨਿਗਾਹ 'ਚ ਹੋ ਰਾਹੁਲ ਗਾਂਧੀ ਜੀ ਦੀ, ਸੋਨੀਆ ਗਾਂਧੀ ਜੀ ਦੀ ਨਿਗਾਹ 'ਚ?
ਨਹੀਂ ਜੀ, ਉਹ ਬਹੁਤ ਬਹੁਤ ਦੂਰ ਹੈ ਉਹ ਚੀਜ਼ ਹੈ ਜਿੱਥੇ ਨਹੀਂ ਨਿਗਾਹ ਚਾਹੀਦੀ।
ਅੱਛਾ, ਪਰ ਰਾਜਾ ਵੜਿੰਗ ਜੀ ਦੀ ਨਿਗਾਹ 'ਚ ਹੋ, ਕਿਉਂਕਿ ਪੰਜਾਬ ਪ੍ਰਧਾਨ ਫਿਲਹਾਲ ਉਹ ਨੇ।
ਹਾਂਜੀ, ਨਹੀਂ ਚਲੋ ਉਹ ਤਾਂ ਰੰਧਾਵਾ ਸਾਹਿਬ ਦੇ ਥਰੂ ਹੈ, ਜਿੱਦਣ ਆਪਣੀ ਵਰਕਿੰਗ ਦੇ ਥਰੂ ਕਿਸੇ ਦੀ ਨਿਗਾਹ 'ਚ ਆਵਾਂਗੇ ਉਦਣ ਮੰਗਾਂਗੇ ਟਿਕਟ।
ਹਾਂ। ਤੇ ਬਿਲਕੁਲ ਉਹਦੇ ਬਹੁਤ ਘੱਟ ਲੋਕ ਜਾਣਦੇ ਨੇ ਕਿ sidhumoosewala ਨਾਲ ਤੁਹਾਡੀ ਬਹੁਤ ਚੰਗੀ ਦੋਸਤੀ ਸੀ, ਬਹੁਤ ਤੁਸੀਂ ਟਾਈਮ ਇਕੱਠੇ ਸਪੈਂਡ ਕਰਦੇ ਸੀ।
ਹਾਂ ਹਾਂਜੀ,
ਕਿਵੇਂ ਇਸ ਦੋਸਤੀ ਦੀ ਸ਼ੁਰੂਆਤ ਹੋਈ?
ਸਾਡੀ ਹੋਈ ਜੀ ਮੇਰੇ ਫਾਦਰ ਦੇ ਥਰੂ ਹੀ ਹੋਈ, ਉਹਨਾਂ ਨੂੰ ਮਿਲੇ ਸੀ ਆ ਕੇ ਤੇ ਉਦੋਂ ਹੀ ਮੈਂ ਮਿਲਿਆ ਇਹਨਾਂ ਨੂੰ, ਤੇ ਉਸ ਤੋਂ ਬਾਅਦ ਸਾਡੀ ਬੌਂਡਿੰਗ ਚੰਗੀ ਹੋ ਗਈ, ਕੰਮ ਦੇ ਰਿਗਾਰਡਿੰਗ ਵੀ ਗੱਲ ਹੁੰਦੀ ਰਹੀ, ਉੱਦਾਂ ਵੀ ਚਲੋ ਵਧੀਆ ਹੋ ਗਿਆ ਸੀ ਸਾਡਾ।
ਹੂੰ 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 ਤੇ ਕਿਵੇਂ ਦੇ ਮਤਲਬ ਜਦੋਂ ਇਹ ਕਤਲ ਹੋਇਆ ਸਿੱਧੂ ਦਾ, ਉਸ ਇੰਸੀਡੈਂਟ ਨੇ ਤੁਹਾਨੂੰ ਕਿੰਨਾ ਝੰਜੋੜਿਆ?
ਮੈਂ ਬਾਹਰ ਸੀਗਾ ਜੀ ਤੇ ਮੈਂ ਮਤਲਬ ਮੈਨੂੰ ਭੇਜਿਆ ਹੀ ਉਸੇ ਚੀਜ਼ ਕਰਕੇ ਸੀਗਾ, ਕਿਉਂਕਿ ਜਦੋਂ ਸਿੱਧੂ ਦੀ ਸਿਕਿਉਰਿਟੀ ਵਿਡਰਾਅ ਹੋਈ ਹੈ ਤੇ ਉਸ ਤੋਂ 4 ਦਿਨ ਪਹਿਲਾਂ ਪਹਿਲੀ ਲਿਸਟ ਜਿਹੜੀ ਆਈ ਸੀ ਉਹ 'ਚ ਸਭ ਤੋਂ ਉੱਪਰ ਮੇਰਾ ਨਾਮ ਲਿਖਿਆ ਸੀ ਜਿਨ੍ਹਾਂ ਦੀ ਸਿਕਿਉਰਿਟੀ ਵਿਡਰਾਅ ਹੋਈ ਸੀ।
ਹੂੰ। ਅੱਛਾ, ਤੁਹਾਡੀ ਵੀ ਸਿਕਿਉਰਿਟੀ ਵਿਡਰਾਅ ਹੋਈ ਸੀ।
ਮੇਰੀ ਉਹਨਾਂ ਤੋਂ ਪਹਿਲਾਂ ਹੋਈ ਹੈ।
ਸਿੱਧੂ ਦੀ ਹੋਈ ਸੀ 28 ਮਈ ਨੂੰ,
ਹਾਂਜੀ, ਮੇਰੀ ਉਹਨਾਂ ਤੋਂ 4 ਦਿਨ ਪਹਿਲਾਂ ਹੋਈ ਸੀ।
4 ਦਿਨ ਪਹਿਲਾਂ ਤੁਹਾਡੀ ਸਿਕਿਉਰਿਟੀ ਵਿਡਰਾਅ ਹੋਈ।
ਤੇ
ਤੁਹਾਨੂੰ ਕਿੰਨੀ ਸਿਕਿਉਰਿਟੀ ਮਿਲੀ ਸੀ, ਕਿਸ ਬੇਸਿਸ ਤੇ ਮਿਲੀ ਸੀ? ਤੁਹਾਡੇ ਫਾਦਰ ਕਾਰਨ ਮਿਲੀ ਸੀ
ਹਾਂਜੀ, ਮੈਨੂੰ ਥ੍ਰੈਟ ਪਰਸੈਪਸ਼ਨ ਦੇ ਥਰੂ ਮਿਲੀ ਸੀ।
ਤੁਹਾਨੂੰ? ਥ੍ਰੈਟ ਪਰਸੈਪਸ਼ਨ ਦੇ ਥਰੂ
ਹਾਂਜੀ, ਤੇ ਮੇਰੇ ਕੋਲੋਂ ਮੈਨੂੰ ਲੱਗਦਾ 8 ਬੰਦੇ ਵਾਪਸ ਲਏ ਗਏ ਸੀ ਤੇ ਇੱਕ ਵਹੀਕਲ ਵਾਪਸ ਲਿਆ ਗਿਆ ਸੀ, ਤੇ ਸਭ ਤੋਂ ਵੱਧ ਉਹ ਚਲਾਇਆ ਗਿਆ ਸੀ ਉਸ ਟਾਈਮ 'ਤੇ ਇਹਨਾਂ ਦੇ ਵੱਲੋਂ ਕਿ ਸਭ ਤੋਂ ਵੱਧ ਸਿਕਿਉਰਿਟੀ ਜੇ ਕਿਸੇ ਵੀ ਲਿਸਟ 'ਚ ਕਿਸੇ ਬੰਦੇ ਤੋਂ ਲਈ ਗਈ ਤਾਂ ਇਹਨਾਂ ਤੋਂ ਲਈ ਗਈ, ਤੇ ਸਭ ਉਹਦੇ ਕਾਰਨ ਹੀ ਮੈਨੂੰ ਬਾਹਰ ਭੇਜਿਆ ਗਿਆ ਸੀ।
ਤੁਹਾਨੂੰ ਵਿਦੇਸ਼ ਭੇਜ ਦਿੱਤਾ ਸੀ, ਬਾਹਰ ਚਲੇ ਗਏ ਸੀ ਤੁਸੀਂ।
ਹਾਂਜੀ, ਤੇ ਉਸ ਤੋਂ ਥੋੜ੍ਹੇ ਦਿਨ ਬਾਅਦ ਹੀ ਸਿੱਧੂ ਦੀ ਮੈਂ ਉੱਦਾਂ ਹੀ ਮੈਨੂੰ ਰਾਤੀ ਜਾਗ ਆ ਗਈ, ਸਵੇਰ ਦਾ ਟਾਈਮ ਸੀ, 5 ਕੁ ਵਜੇ ਹੋਣਗੇ ਬਾਹਰ ਦੇ ਹਿਸਾਬ ਨਾਲ, ਤੇ ਉਹ Twitter ਦਾ ਆਇਆ ਹੋਇਆ ਸੀ, ਮਤਲਬ ਕਿਸੇ ਨੇ ਟਵੀਟ ਨਹੀਂ ਸੀ ਕੀਤਾ, Twitter ਨੇ ਆਪ ਹੀ ਪਾਇਆ ਸੀ sidhumoosewala Punjabi singer shot dead, ਤੇ ਉਹ ਮਤਲਬ ਇੱਕ ਵਾਰੀ ਯਕੀਨ 'ਚ ਨਹੀਂ ਸੀ ਆ ਰਿਹਾ, ਤੇ ਫਿਰ ਮੇਰਾ ਕਜ਼ਨ ਮੇਰੇ ਨਾਲ ਸੁੱਤਾ, ਮੈਂ ਉਠਾਇਆ, ਮੈਂ ਕਿਹਾ ਯਾਰ ਗੱਲ ਸੱਚ ਹੈ, ਉਹ ਵੀ ਨਾ ਯਕੀਨ ਕਰੋ, ਕਹਿੰਦਾ ਨਹੀਂ ਨਹੀਂ ਸੌਂ ਜਾ।
ਹੂੰ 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 ਹੂੰ
ਫਿਰ ਅਸੀਂ ਦੁਬਾਰਾ ਨਿਊਜ਼ ਚੈਨਲਸ ਖੋਲ੍ਹੇ, ਫਿਰ ਪਤਾ ਲੱਗਿਆ, ਤੇ ਮਤਲਬ ਉਸ ਤੋਂ ਬਾਅਦ 2 ਦਿਨ ਇੰਨਾ ਦਿਲ ਨੂੰ ਘਬਰਾ ਪੈਂਦਾ ਹੁੰਦਾ ਸੀਗਾ ਕਿ ਯਾਰ ਇਹ ਗੱਲ ਸੱਚ ਹੈ ਕਿ ਨਹੀਂ।
ਹੂੰ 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 ਤੇ ਇਨਸਾਫ ਨੂੰ ਲੈ ਕੇ ਅਜੇ ਵੀ ਉਸ ਦਾ ਪਰਿਵਾਰ ਜੋ ਹੈ ਦਰ ਦਰ ਭਟਕ ਰਿਹਾ ਹੈ। ਕਾਂਗਰਸ ਵੀ ਨਾਲ ਨਹੀਂ ਖੜ ਪਾਈ। ਹਾਲਾਂਕਿ ਹੁਣ ਸਿੱਧੂ ਮੂਸੇਵਾਲਾ ਦੇ ਜੋ ਫਾਦਰ ਨੇ ਬਲਕੌਰ ਸਿੰਘ ਜੀ, ਉਹ ਪ੍ਰਚਾਰ ਕਰ ਰਹੇ ਨੇ ਕਾਂਗਰਸ ਦੇ ਲਈ, ਕਿਉਂਕਿ ਕਾਂਗਰਸ ਲਈ ਵੀ ਉਹ ਜ਼ਰੂਰੀ ਨੇ। ਪਤਾ ਹੈ ਕਿ ਮੂਸੇਵਾਲਾ ਦੀ ਪਪੂਲੈਰਿਟੀ ਦਾ ਉਹਨਾਂ ਨੂੰ ਕਿੰਨਾ ਫਾਇਦਾ ਹੋ ਸਕਦਾ ਹੈ। ਪਰ ਹੁਣ 2024 ਚ ਫੇਰ ਕਿਹਾ ਜਾ ਰਿਹਾ ਕਿ ਸੰਸਦ 'ਚ ਤੁਹਾਡੀ ਆਵਾਜ਼ ਚੁੱਕਾਂਗੇ। 2019 ਚ ਵੀ ਤਾਂ ਪੰਜਾਬ ਦੇ ਲੋਕਾਂ ਨੇ ਕਾਂਗਰਸ ਐਮਪੀ ਬਣਾ ਕੇ ਭੇਜੇ।
ਹਾਂ,
ਕਿਉਂ ਪੁਰਜ਼ੋਰ ਤਰੀਕੇ ਨਾਲ ਇਹ ਮੁੱਦਾ ਨਹੀਂ ਚੁੱਕਿਆ ਗਿਆ? ਕਿਉਂਕਿ ਉਹਨਾਂ ਦੇ ਪਰਿਵਾਰ ਦੇ ਕਿਲੇ ਕਾਂਗਰਸ ਦੇ ਨਾਲ ਵੀ ਸਮੇਂ-ਸਮੇਂ ਤੇ ਸਾਹਮਣੇ ਆਏ ਨੇ।
ਦੇਖੋ ਜੀ, ਉਹ ਜਿਹੜੀ ਪਾਰਟੀ ਅੱਜ ਇੰਡੀਆ ਨੂੰ ਹੈਡ ਕਰ ਰਹੀ ਹੈ ਉਹ ਕਾਂਗਰਸ ਦੇ ਐਮਪੀਜ਼ ਨੂੰ ਸਮਝਦੀ ਨਹੀਂ ਕਿ ਇਹਨਾਂ ਦੀ ਆਵਾਜ਼ ਚੁੱਕੀ ਜਾਣੀ ਚਾਹੀਦੀ ਹੈ। ਮੈਨੂੰ ਇੱਕ ਗੱਲ, ਇੱਕ ਛੋਟੀ ਤੋਂ ਛੋਟੀ ਵੀ ਮੈਨੂੰ ਕੋਈ ਉਦਾਹਰਨ ਦੇ ਦਿਓ ਜਿੱਥੇ ਇਹਨਾਂ ਨੇ ਕਾਂਗਰਸ ਦੇ ਐਮਪੀ ਦੀ ਗੱਲ ਨੂੰ ਕੋਈ ਅਹਿਮੀਅਤ ਦਿੱਤੀ ਹੋਵੇ। ਇਹ ਸਿੱਧੂ ਮੂਸੇਵਾਲਾ ਨੂੰ ਤਾਂ ਉਹ ਸਮਝਦੇ ਹੀ ਨਹੀਂ ਹੋਣਗੇ ਕਿ ਇਹ ਕੋਈ ਇਹਨਾਂ ਦੀ ਹੈ ਵੀ ਡਿਮਾਂਡ, ਇਹ ਸਿਰਫ ਉਹਦੇ ਲਈ ਕਰ ਰਹੇ ਹੋਣਗੇ। ਉਹਨਾਂ ਨੂੰ ਪਤਾ ਨਹੀਂ ਕਿ ਇੱਥੋਂ ਦੇ ਲੋਕਾਂ ਦੀ, ਮਤਲਬ ਸਿਰਫ ਅੱਜ ਸਿੱਧੂ ਮੂਸੇਵਾਲੇ ਦੇ ਪੇਰੈਂਟਸ ਨਹੀਂ ਭਟਕ ਰਹੇ ਕਿ ਅਸੀਂ ਕਿੱਧਰ ਜਾਈਏ। ਬਹੁਤ ਜਿੰਨੇ ਲੋਕ ਉਹਨੂੰ ਪਿਆਰ ਕਰਦੇ ਸੀ, ਉਹ ਸਾਰੇ ਲੋਕ ਉਸੇ ਚੀਜ਼ 'ਚ ਬੰਨੇ ਹੋਏ ਹੈ ਕਿ ਅੱਜ ਸਾਨੂੰ ਇਨਸਾਫ ਮਿਲੇ, ਕਿਉਂਕਿ ਜਦੋਂ ਛੋਟੀ ਤੋਂ ਛੋਟੀ ਵੀ ਮੂਵਮੈਂਟ ਕਿਤੇ ਹੁੰਦੀ ਹੈ, ਕੋਈ ਫੇਕ ਨਿਊਜ਼ ਵੀ ਫੈਲਦੀ ਹੈ ਤੇ ਲੋਕ ਇੰਨੀਆਂ ਪੋਸਟਾਂ ਪਾਉਣ ਲੱਗ ਜਾਂਦੇ ਕਿ ਅੱਜ ਇਨਸਾਫ ਮਿਲ ਗਿਆ। ਪਰ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਝੂਠ ਬੋਲ ਕੇ ਭੇਜਿਆ ਸੀਗਾ ਸਟੇਜ 'ਤੇ ਖੜ੍ਹ ਕੇ, ਮਤਲਬ ਇਹੋ ਜਿਹਾ ਬੰਦਾ ਮੁੱਖ ਮੰਤਰੀ ਝੂਠ ਬੋਲੇ ਤੇ ਕਿ ਅਸੀਂ ਗੋਲਡੀ ਬਰਾੜ ਫੜ ਲਿਆ ਤੇ ਲੋਕਾਂ ਨੂੰ ਖੁਸ਼ ਕਰਨ ਲਈ ਬਸ, ਉੱਥੇ ਸਭ ਤੋਂ ਵੱਧ ਦੁੱਖ ਹੋਇਆ ਸੀ।
ਪਰ ਪੰਜਾਬ 'ਚ ਤਾਂ ਕਾਂਗਰਸ ਜ਼ੋਰਦਾਰ ਤਰੀਕੇ ਨਾਲ ਚੁੱਕ ਸਕਦੀ ਸੀ ਇਸ ਮੁੱਦੇ ਨੂੰ, ਕਿ ਕਾਂਗਰਸ ਨੇ ਚੁੱਕਿਆ ਜਾਂ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ ਸਿਰਫ ਵਰਤਿਆ?
ਦੇਖੋ ਜੀ, ਕਾਂਗਰਸ ਚੁੱਕਦੀ ਰਹੀ ਹੈ ਉਹਨਾਂ ਦੇ ਅੱਗੇ, ਉਹਨਾਂ ਵਾਸਤੇ ਜਿਹੜਾ ਇਨਸਾਫ ਦਾ ਮੰਗ ਕਰਦੀ ਰਹੀ ਹੈ, ਪਰ ਜਦੋਂ ਅਗਲੀ ਪਾਰਟੀ ਉਹਨਾਂ ਦੇ ਜਿਹੜੇ ਐਮਐਲਏ ਉਹ ਆਹ ਕਹਿ ਦਿੰਦੇ ਕਿ ਜਦੋਂ ਸਿਕਿਉਰਿਟੀ ਸੀ ਉਹ ਤਾਂ ਲੈ ਕੇ ਨਹੀਂ ਗਿਆ, ਇਹੋ ਜਿਹੀਆਂ ਗੱਲਾਂ ਉਹਨਾਂ ਦੇ ਲੋਕ ਕਰਨ ਤੇ ਅਸੀਂ ਕਿਹਦੇ ਕੋਲ ਜਾਵਾਂਗੇ? ਮਤਲਬ ਇੱਕ ਸਿੱਧੀ ਜਿਹੀ ਗੱਲ ਆਹ ਹੈ ਕਿ ਜੇ ਸਿੱਧੂ ਮੂਸੇਵਾਲਾ ਲਈ ਇੰਨੇ ਲੋਕ ਉਹਦੀ ਬੈਕ 'ਤੇ ਅੱਜ ਦੀ ਡੇਟ 'ਚ ਨਾ ਹੁੰਦੇ ਤੇ ਇਹਨਾਂ ਨੇ, ਭਗਵੰਤ ਮਾਨ ਸਾਹਿਬ ਨੇ ਉਲਟਾ ਇਹਨਾਂ ਨੂੰ ਰੋਜ਼ ਮਜ਼ਾਕ ਕਰਿਆ ਕਰਨੇ ਸੀ। ਮੈਨੂੰ ਇੰਨੀ ਚੀਜ਼ ਦਾ ਭਰੋਸਾ ਹੈਗਾ, ਉਹ ਲੋਕ ਪਿੱਛੇ ਖੜ੍ਹ ਗਏ ਨੇ ਤਾਂ ਇਹ ਕੁਝ ਬੋਲ ਨਹੀਂ ਸਕਦੇ।
ਤੇ ਮੈਂ ਤੁਹਾਡੀ ਗੱਲ ਕਰਾਂ, ਤੁਹਾਨੂੰ ਖਤਰਾ ਕੇਸ ਤੋਂ ਸੀ, ਤੁਹਾਨੂੰ ਵੀ ਕੀ ਇਸ ਤਰ੍ਹਾਂ ਦਾ ਧਮਕੀ ਭਰੇ ਕਾਲ ਜਾਂ ਕੁਝ ਇਸ ਤਰ੍ਹਾਂ ਆਇਆ, ਥ੍ਰੈਟ ਪਰਸੈਪਸ਼ਨ ਕੀ ਸੀ?
ਹਾਂਜੀ, ਥੋੜ੍ਹੇ ਬਹੁਤ ਹੁੰਦੇ ਰਹਿੰਦੇ ਹੁੰਦੇ ਸੀਗੇ, ਪਰ ਕਦੀ ਇੰਨਾ ਗੌਰ ਨਹੀਂ ਕਰੀਦਾ ਕਿਉਂਕਿ ਇਹੋ ਜਿਹੇ ਕੰਮ 'ਚ ਜੇ ਪਏ ਹੋ, ਏਰੀਆ ਵੀ ਸਾਡਾ ਥੋੜ੍ਹਾ ਜਿਹਾ ਜਿਹੜਾ ਇੱਥੇ ਸਾਹਮਣੇ ਇੱਕ ਭਗਵਾਨਪੁਰ ਪਿੰਡ ਹੈ, ਉਹਨਾਂ ਨੇ ਇੱਥੇ ਜਿੰਨੇ ਮੁੰਡਿਆਂ ਨੂੰ ਨਸ਼ੇ 'ਤੇ ਲਾਇਆ, ਜਿੰਨਾ ਇੱਥੇ ਗੈਂਗਸਟਰਵਾਦ ਪੈਦਾ ਕੀਤਾ, ਉਹਨਾਂ ਕਿਸੇ ਨੇ ਕੀਤਾ ਨਹੀਂ।
ਹੂੰ ਹੂੰ
ਅਤੇ ਉਹਨਾਂ ਦੇ ਵਾਸਤੇ ਸਾਨੂੰ ਉਹਨਾਂ ਦੇ ਉਹਦੇ ਥਰੂ ਸਾਨੂੰ ਕੋਈ ਡਰ ਨਹੀਂ ਗਾ। ਪਰ ਰੰਧਾਵਾ ਸਾਹਿਬ ਦੇ ਡਿਪਟੀ ਸੀਐਮ ਹੁੰਦੇ ਆ, ਜੋ ਖਤਰਾ ਜੇ ਫਾਦਰ ਨੂੰ ਹੈ ਤੇ ਉਹ ਉਸੇ ਦਿਨ ਜੇ ਆਪਾਂ ਦੋ ਘਰ ਲਾ ਲਈਏ, ਜੇ ਇੱਧਰ ਪਿਓ ਪੁੱਤ ਨੂੰ ਖਤਰਾ ਹੈ, ਉੱਧਰ ਵੀ ਪਿਓ ਪੁੱਤ ਨੂੰ ਬਰਾਬਰ ਹੀ ਖਤਰਾ ਹੋਊਗਾ ਇੱਕ ਦੂਜੇ ਤੋਂ।
ਹੂੰ
ਅਤੇ ਕੋਈ ਮਤਲਬ ਜਿੰਨੇ ਅਟੈਕ ਕਰਨ ਉਹ ਫੈਮਿਲੀ ਨੂੰ ਟਾਰਗੇਟ ਕਰਦੇ ਸਭ ਤੋਂ ਪਹਿਲਾਂ, ਕਿਉਂਕਿ ਰੰਧਾਵਾ ਸਾਹਿਬ ਨਾਲ ਤਾਂ ਸਿਕਿਉਰਿਟੀ ਬਹੁਤ ਹੁੰਦੀ ਸੀ ਉਸ ਵੇਲੇ, ਅਤੇ ਇਹਨਾਂ ਨੇ ਆਪੇ ਹੀ ਉਦੋਂ ਵਾਪਸ ਕਰਤੀ ਸੀਗੀ ਜਦੋਂ ਗਵਰਨਮੈਂਟ ਗਈ ਵੀ।
ਹੂੰ ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਉਹਦੇ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਸੋ ਪੰਜਾਬ ਦੇ ਮੁੱਦਿਆਂ ਤੇ ਵੀ ਗੱਲ ਕੀਤੀ ਕਿ ਗੁਰਦਾਸਪੁਰ 'ਚ ਕਿਵੇਂ ਕਾਂਗਰਸ ਇਹ ਦਾਅਵਾ ਕਰ ਰਹੇ ਨੇ ਕਿ ਜ਼ਰੂਰ ਜਿੱਤੇਗੇ, ਇਹਨਾਂ ਦਾ ਪਿਤਾ ਸੁਖਜਿੰਦਰ ਸਿੰਘ ਰੰਧਾਵਾ ਜੋ ਹੈ ਉਹ ਜ਼ਰੂਰ ਐਮਪੀ ਬਣਨਗੇ। ਬਾਕੀ ਇਹ ਵੀ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਤਾਂ ਕਰ ਚੁੱਕੇ ਨੇ, ਬਾਕੀ ਐਮਐਲਏ ਐਮਪੀ ਦੀ ਚੋਣ ਕਦੋਂ ਲੜਦੇ ਨੇ, ਇਹਨਾਂ ਨੇ ਜੋ ਫੈਸਲਾ ਪਾਰਟੀ ਤੇ ਛੱਡਿਆ ਕਿ ਜ਼ਰੂਰ ਜਦੋਂ ਪਾਰਟੀ ਆਰਡਰ ਕਰੇਗੀ ਉਦੋਂ ਇਹ ਵੀ ਜ਼ਰੂਰ ਮੈਦਾਨ 'ਚ ਨਿਤਰਨਗੇ। ਬਾਕੀ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਐਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਗੁਰਦਾਸਪੁਰ।